ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਦੋ ਗਾਵਾਂ ਨੇ ਬਈ ਸੂਈਆਂ ਸਵਾਈਆਂ, ਇੱਕ ਕੱਟੀ ਆ ਬਈ ਤੇ ਬੂਰੇ ਰੰਗ ਦੀ, ਇੱਕ ਵੱਛੀ ਆ ਬਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ। ਨਾਮ ਸੁਖਵਿੰਦਰ ਸਿੰਘ ਬਈ, ਪਿੰਡ ਜਿਉਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਠੀਕ, ਮੋਬਾਈਲ ਨੰਬਰ ਬੋਲ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਬਈ ਦੂਜਾ ਸੂਆ ਸੂਆ ਡਾਕਟਰ, ਇਹ ਕੱਲ ਵਾਲੀ ਰਾਤ ਸੂਈ ਆ, ਮਗਰ ਬੱਚੀ ਆ।
ਹੂੰ, ਠੀਕ ਆ। ਬੱਚਾ ਕੀ ਹੈ? ਬੱਚੀ ਚੰਗੀ ਆ ਨਾ?
ਬੱਚੀ ਬਹੁਤ ਚੰਗੀ ਆ। ਹਾਂ, ਉਹ ਖੜੀ ਬੱਚੀ ਸੰਭੀ ਬੋਲੀ ਆ ਪੂਰੀ, ਬੱਚੀ ਵੀ ਬਹੁਤ ਚੰਗੀ ਆ।
ਬੱਚਾ ਬਾਈ ਮਗਰ ਬੱਚੀ ਹੈ, ਬੱਚੀ ਚੰਗੀ ਆ। ਹੂੰ, ਤੇ ਦੁੱਧ ਕਿੰਨਾ ਹੁਣ ਬੋਲ?
ਦੁੱਧ ਬਾਈ ਹੁਣ ਤੇਰਾਂ ਕਿਲੋ ਬੋਲਾ ਡਾਕਟਰ।
ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ,
ਕੱਦ ਵੱਡ ਚੰਗਾ, ਰੰਗ ਰੂਪ ਚੰਗਾ ਬਾਈ, ਫੇਸ ਬੜਾ ਪਿਆਰਾ।
ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਬੈਠ ਨੂੰ।
ਠੀਕ ਆ, ਚਵਾਈ ਕਿਵੇਂ ਆ?
ਹਾਂ, ਤੇ ਚਵਾਈ ਇੱਕ ਨੰਬਰ ਆ ਬਾਈ, ਧਾਰਾ ਮਾਰ ਕੇ ਦਿਖਾ ਦਾਂਗੇ।
ਠੀਕ ਆ ਬਾਈ।
ਹਾਂ,
ਤੇ ਮੁੱਲ ਕੀ ਆ ਇਹਦਾ ਜਾਇਜ਼ ਆ?
ਮੁੱਲ ਬਈ ਜਮਾ ਦੇਣ ਲੈਣ ਇਹਦਾ ਛਪੰਜਾ ਹਜ਼ਾਰ ਰੁਪਈਆ ਬਸ।
ਮਾਨਤਾਨ ਹੋ ਜੂ ਛਪੰਜਾ ਹਜ਼ਾਰ ਰੁਪਇਆ।
ਬਾ ਮਾੜਾ ਮੋਟਾ ਹੀ ਕਰਾਏ ਡਾਕਟਰ, ਬਾਹਲਾ ਨਹੀਂ ਆ। ਤੂੰ ਲੇਵਾ ਲੂਵਾ ਦਿਖਾ ਦੇ ਬੱਚੀ ਦਾ, ਕੋਈ ਬਾਹਲਾ ਨਹੀਂ, ਪੈਂਹਠ ਸੱਤਰ ਨਹੀਂ ਮੰਗਣਾ ਕੋਈ ਹੈ।
ਹੂੰ, ਛਪੰਜਾ ਹਜ਼ਾਰ ਰੁਪਇਆ ਮੁੱਲ ਆ ਬਈ।
ਹਾਂ, ਲੇਵਾ ਦੇਖ ਲਾ ਮਗਰ ਮੂਹਰ ਦਾ ਲੇਵਾ ਪੂਰਾ।
ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ। ਹੂੰ, ਨਾੜਾ ਨੂੜਾ ਚੰਗੀਆਂ ਨੇ ਕਰਮ ਵਾਲੀ, ਫੇਸ ਚੰਗਾ, ਚੰਗੀ ਆ, ਸੁਨੱਖੀ ਆ, ਰੰਗ ਰੂਪ ਵਾਲੀ ਆ ਬਈ।
ਹਾਂ,
ਬੱਚਾ ਹੀ ਮਗਰ ਬੱਚੀ ਆ ਬਈ, ਬੱਚੀ ਨੇ ਵੀ ਨਾਲ ਹੀ ਸਾਲ ਡੇਢ ਸਾਲ ਨੂੰ ਬਈ ਤਿਆਰ ਹੋ ਜਾਣਾ। ਥਣ ਵੀ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ।
ਬਾਕੀ ਹੋਰ ਡਾਕਟਰ ਨਿਆਣਾ ਪਾ ਨਾ ਪਾਏ ਦੇ, ਇਹਨੇ ਐ ਨਹੀਂ ਕਰਨਾ ਕੋਈ ਨਾ, ਕੁਛ ਨਹੀਂ ਕਹਿੰਦੀ, ਨਿਆਣਾ ਪਾ ਨਾ ਪਾ।
ਠੀਕ ਆ, ਇਹਦੀ ਕੁਛ ਨਹੀਂ ਹੈ। ਠੀਕ ਹੈ।
ਲੈ
ਹੂੰ, ਲੈ ਚੋਣ ਦੇ।
ਚਵਾਈ ਦਾ ਜੇ ਡਾਕਟਰ ਹੱਥ ਵੀ ਨਾ ਲਾਵੇ ਬੰਦਾ।
ਠੀਕ ਆ, ਚੋਣ ਬੜਾ ਚੰਗਾ ਹਨਾ।
ਲੈ
ਚਵਾਈ ਚ ਵੀ ਲੈ ਬਈ ਓਕੇ ਤੁਹਾਡੇ ਸਾਹਮਣੇ ਆ ਬਈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਹਾਂ, ਇੱਕ ਨੰਬਰ ਆ, ਨਿਆਣਾ ਨਹੀਂ ਪਾਇਆ, ਕੁਛ ਨਹੀਂ ਕਰਿਆ ਆਪਾਂ।
ਹੂੰ, ਕਿਆ ਬਾਤ ਆ, ਚੋਣ ਬੜਾ ਚੰਗਾ ਹਨਾ।
ਲੈ ਬਹੁਤ ਚੰਗਾ ਥਾਂ ਤੁਹਾਨੂੰ ਬਹੁਤ ਚੰਗਾ। ਨਾੜਾ ਰੂੜਾ ਦਿਖਾ ਡਾਕਟਰ, ਪੂਰੀਆਂ ਐ ਨਹੀਂ ਹੈਗੀਆਂ, ਪੂਰੀਆਂ ਨਾੜਾਂ ਆਈਆਂ ਤੇਰੇ ਵਿੱਚ।
ਹੂੰ, ਸਹੀ ਗੱਲ ਆ ਬਈ। ਮੁੱਲ ਛਪੰਜਾ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂ।
ਇਹਦਾ ਵੇਚਣ ਵਾਲਾ ਕੰਮ ਹੀ ਕਰਿਆ, ਮੁੱਲ ਨਹੀਂ ਡਾਕਟਰ ਕਰਿਆ।
ਠੀਕ ਹੈ ਜੀ।
ਹਾਂ,
ਹੂੰ, ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂਈ ਵੀ?
ਪਹਿਲਣ ਸੂਈ ਵੀ ਡਾਕਟਰ ਇਹ, ਇਹਨੂੰ ਬਈ ਮਹੀਨਾ ਕੁ ਹੋ ਗਿਆ ਸੂਈ ਨੂੰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਈ? ਦੁੱਧ ਕਿੰਨਾ ਬਈ ਹੁਣ?
ਦੁੱਧ ਬਈ ਗਿਆਰਾਂ ਬਾਰਾਂ ਕਿਲੋ ਆ, ਚਾਹੇ ਵਾਲਾ ਚਾਰ ਡੰਗ ਚੋਲੇ ਬਈ, ਤਸੱਲੀ ਕਰਕੇ ਲੈ ਜਾਵੇ ਆਪਦੀ ਵਾਲਾ।
ਭਾਵੇਂ ਦੋ ਡੰਗ ਚੋਲੇ ਅਗਲਾ। ਬਹੁਤ ਠੀਕ ਆ ਬਾਈ।
ਹਾਂ,
ਫੇਸ ਚੰਗਾ, ਕੱਦ ਵੱਡ ਚੰਗਾ, ਅਡਰ ਚੰਗਾ, ਥਣ ਥੁਣ ਚੰਗਾ ਬਾਈ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਬੜ, ਸੁਨੱਖੀ ਆ ਬਾਈ। ਤੇ ਕੀ ਮੁੱਲ ਆ ਬਾਈ ਇਹਦਾ ਫਿਰ?
ਠੰਡੀ ਠੰਡੀ ਪੂਰੀ ਡਾਕਟਰ, ਐ ਨਹੀਂ ਕੋਈ ਲੈ ਕੋਈ ਲੱਤ ਛੱਡ ਵਾਲੀ ਹੈ ਨਹੀਂ, ਮੈਂ ਕਿਹਾ ਜਮਾਂ ਨਹੀਂ ਕੁਛ ਕਹਿੰਦੀ।
ਹੂੰ, ਜਿਵੇਂ ਮਰਜ਼ੀ ਹੱਥ ਲਾ। ਠੀਕ ਆ, ਠੰਡੀ ਠੁੰਡੀ ਫੁੱਲ ਆ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ ਬਾਈ।
ਲੈ ਅੱਜ ਵੀ ਕਰੀ ਜਾਂਦੀ ਆ ਲੈ।
ਤੇ ਕੀ?
ਮੁੱਲ ਆਰਡਰ ਜਮਾ ਦਾ ਦੇਣ ਲੈਣਾ ਬਸ ਅੱਜ ਪੈਂਤੀ ਹਜ਼ਾਰ ਰੁਪਇਆ, ਬੱਚਿਆਂ ਵਾਲਾ ਮੁੱਲ ਹੈ ਇਹਦਾ।
ਹੂੰ, ਪੈਂਤੀ ਹਜ਼ਾਰ ਰੁਪਇਆ ਮੁੱਲ। ਹਾਂ, ਬੱਚੀਆਂ ਵਾਲਾ ਮੁੱਲ ਆ ਬਈ, ਮੁੱਲ ਜਾਇਜ਼ ਆ। ਬਾਕੀ ਚਲੋ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਮੁੱਲ ਬਾਈ ਨੇ ਪਹਿਲਾਂ ਹੀ ਜਾਇਜ਼ ਰੱਖ।
ਮੁੱਲ ਤਾਂ ਆਪਾਂ ਪੰਤਾਲੀ ਪੰਜਾਹ ਹਜ਼ਾਰ ਕਰ ਲਈਏ ਤਾਂ ਵੀ ਬਾਹਲਾ ਨਹੀਂ ਬੈਠ ਨੂੰ, ਬਸ ਅੱਜ ਵੇਚਣ ਵਾਲਾ ਕੰਮ ਹੀ ਕਰਨਾ ਆਪਾਂ ਅੱਜ ਤਾਂ।
ਹੂੰ, ਠੀਕ ਆ ਬਾਈ।
ਹਾਂ, ਚਵਾਈ ਇਹਦੀ ਵੀ ਇੱਕ ਨੰਬਰ ਤੇ ਹੱਥ ਨਾਲ ਆਵੇ ਕੋਈ ਪੂਰ ਨਹੀਂ ਸ਼ਰਲਾ ਨਹੀਂ।
ਹੂੰ, ਅੱਗੇ ਵੀਰੇ। ਠੀਕ ਆ ਬਾਈ। ਅੱਗੇ ਕੱਟੀ ਬਾਰੇ ਬਾਈ ਕਿੰਨੀ?
ਇਹ ਡਾਕਟਰ ਵੀਹ ਕੁ ਮਹੀਨਿਆਂ ਦੀ ਕੱਟੀ ਆ ਬਾਈ।
ਅੱਛਾ, ਕਿਹੜੇ ਟੀਕੇ ਦੀ ਆ?
ਹਾਂ, ਇਹ ਬਾਈ ਟੀਕੇ ਦੇ ਨਹੀਂ ਪਤਾ ਕਿਹੜੇ ਦੇ ਐਵੇਂ ਗੱਪ ਮਾਰੀ ਆ, ਪਰ ਦੁੱਧ ਦਾ ਇਹਦਾ ਮਾਂ ਦਾ ਰਿਕਾਰਡ ਚੰਗਾ ਸੀਗਾ ਤੇ ਵੀਹ ਕਿਲੋ ਦਾ ਰਿਕਾਰਡ ਆ ਇਹਦੀ ਮਾਂ ਦਾ, ਹਰਿਆਣੇ ਵਾਲੀ ਮੈਂ ਸੀ ਇਹਦੀ ਮਾਂ।
ਕਿੰਨਾ ਕੁ ਸੀ ਬਾਈ ਇਹਦੀ ਮਾਂ ਦਾ?
ਹਾਂ, ਆ ਮਗਰੋਂ ਥਣ ਥੂਣ ਦਿਖਾ ਡਾਕਟਰ, ਝੋਲੀ ਦੇਖ ਗਾਈਆਂ ਵਰਗੀ ਆ, ਥਣ ਥੁਣ ਪੂਰੇ ਮੋਟੇ ਆ ਬਾਈ।
ਹੂੰ ਹੂੰ ਸਹੀ ਗੱਲ ਹੈ ਯਾਰ, ਥਣ ਬੜਾ ਚੰਗਾ। ਹੂੰ ਖੋਲ ਦੇ ਬਈ, ਤੋੜ ਕੇ ਦਿਖਾ ਦੇ। ਫੇਸ ਬੜਾ ਚੰਗਾ, ਸਿੰਗ ਬਿਲਕੁਲ ਨਾਲ ਹੀ ਮੋੜਿਆ, ਮੂੰਹ ਮੱਥਾ ਚੈੱਕ।
ਡਾਕਟਰ ਪੱਕੇ ਰੰਗ ਦੀ ਬੂਰੀ ਆ, ਕੱਚੀ ਨਹੀਂ ਹੈ।
ਹੂੰ ਸਹੀ ਗੱਲ ਆ,
ਹੈਂ, ਜਿਹਨੇ ਪਾਲਣੀ ਆ ਕੱਟੀ ਡੂਢ ਲੱਖ ਦੀ ਤਿਆਰ ਹੋ ਗਈ।
ਸਹੀ ਗੱਲ ਆ ਬਈ। ਬੂਰੇ ਰੰਗ ਦੀ ਕੱਟੀ ਆ ਬਈ, ਸਮੀ ਪਲੀ।
ਬਸ ਇਹਨੇ ਮਹੀਨੇ ਦੋ ਮਹੀਨੇ ਇਹਨੇ ਟੀਕਾ ਲੈ ਲੈਣਾ ਕੱਟੀ ਨੇ, ਇੱਕ ਫੀਟ ਦੀ ਬੋਰੀ ਵਾਧੂ ਆ ਇਹਨੂੰ।
ਠੀਕ ਆ ਬਈ। ਹੂੰ ਤੇ ਮੁੱਲ ਕੀ ਇਹਦਾ ਜਾਇਜ਼?
ਸਿੰਗੀ ਸੁੰਗੀ ਦਿਖਾ ਦੇ ਡਾਕਟਰ, ਐ ਪੂਰੀ ਚੰਗੀ ਆ।
ਸਹੀ ਗੱਲ ਆ।
ਮੁੱਲ ਡਾਕਟਰ ਕੁਛ ਕਰਾ ਲਾ, ਬਸ ਤੀਹ ਹਜ਼ਾਰ ਦੀ ਕੱਟੀ ਦੇਣੀ ਆ
ਹੂੰ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕੁਛ ਮਰਜ਼ੀ ਕਰਾ ਲਾ, ਤੀਹ ਹਜ਼ਾਰ ਦੀ ਕੱਟੀ ਜਿਹੜੀ ਦੇ ਦਿਆਂਗੇ ਬਾਈ। ਬੂਰੇ ਰੰਗ ਚ ਥਣ ਬਹੁਤ ਚੰਗਾ, ਸਿੰਗ ਕੁਆਲਿਟੀ ਬਹੁਤ ਚੰਗੀ ਆ, ਨੇੜੋਂ ਹੀ ਮੋੜਿਆ ਵਾ ਸਿੰਗ, ਸਿੰਗ ਦੀ ਕੁਆਲਿਟੀ ਚੈੱਕ।
ਬਾਈ। ਡੂਢ ਲੱਖ ਦੀ ਕੱਟੀ ਆ, ਸਿੰਗ ਦਿਖਾ ਦੇ ਨੇੜੋਂ ਜਮਾਂ ਐ ਦੇਖ, ਬੂਥੀ ਬਾਥੀ ਦੇਖ ਕੱਟੀ ਦੀ ਪੂਰੀ ਚੰਗੀ ਆ।
ਹੂੰ ਸਹੀ ਗੱਲ ਆ, ਪਤਲੇ ਮੂੰਹ ਦੀ ਆ ਹਨਾ, ਕਿਆ ਬਾਤ ਆ।
ਹੈਂ ਹਾਂ,
ਹੂੰ ਅੱਗੇ ਵੱਛੀ ਬਾਰੇ ਕਿੰਨੀ ਕੁ ਉਮਰ ਹੈ ਜੀ?
ਇਹ ਚਾਰ ਕੁ ਮਹੀਨਿਆਂ ਦਾ ਬੱਚਾ ਹੀ ਡਾਕਟਰ ਤਾਂ।
ਠੀਕ ਆ ਬਾਈ।
ਲੈ ਚਾਰੇ ਥਾਣਾ
ਹੂੰ ਅਹ ਮਾਂ ਦਾ ਦੁੱਧ?
ਜਰਸੀ ਆ ਗਈ ਬਾਈ, ਤੇ ਮਾਂ ਦਾ ਰਿਕਾਰਡ ਆ ਬਾਈ ਤੇਈ ਕਿਲੋ ਦਾ। ਮੂੰਹ ਦਿਖਾ ਦੇ ਡਾਕਟਰ, ਹੈ ਉਹ ਕਾਫੀ ਕਲਰ ਚ ਆ ਗਈ ਜਰਸੀ, ਟੋਆ ਦੇ ਕਿੰਨਾ ਚੰਗਾ ਬੱਚਾ।
ਠੀਕ ਆ ਬਾਈ। ਹੂੰ ਸਹੀ ਗੱਲ ਆ। ਮੁੱਲ ਬਾਈ?
ਮੁੱਲ ਬਾਈ ਕਿੰਨੇ ਹੀ ਕਰਾ ਲਾ, ਬਸ ਅੱਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ ਬਾਈ।
ਹਾਂ।
ਅਹ ਨਗ ਸੀ ਭਰਾ ਕੋਲੇ ਚਾਰ ਚਾਰੀ ਦਿਖਾਤੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।